ਦੱਸ ਮੁੰਡੇ ਨੇ ਕਿਹੜਾ ਕੰਮ ਕੀਤਾ ਹੈ? ਚਲੋ ਚੰਗੀ ਭਲੀਆਂ ਦੱਸ ਕੁੜੀਆਂ ਇੱਥੇ ਮਰ ਗਈਆਂ ਸੀਗੀਆਂ, ਇਹਨੂੰ ਵਿਆਹ ਕੇ ਲੈ ਆਇਆ। ਔਂਤਰੇ ਨਖੱਤੇ ਨੂੰ ਪਤਾ ਨਹੀਂ ਇਹਦੇ 'ਚ ਦਿਸਿਆ ਕੀ, ਕਾਲੇ ਮੂੰਹ ਵਾਲੀ ਵਿਆਹ ਕੇ ਲੈ ਆਇਆ। ਮੂੰਹ ਤੇ ਹੀ ਪਤਾ ਨਹੀਂ ਕੀ ਔਂਤਰਾ ਕੋਹੜ ਚੱਲਿਆ। ਐਡੀ ਕਿਤੇ ਭੈੜੀ ਲੱਗਦੀ ਮੈਨੂੰ ਤੇ ਕਿਤੇ ਗੋਡੇ ਗੋਡੇ ਰਿਸ਼ਤੇਦਾਰੀ ਸ਼ਰੀਕੇ 'ਚ ਸ਼ਰਮ ਆਉਂਦੀ ਵੀ ਇਹ ਕੀ ਨੂੰਹ ਵਿਆਹ ਲਿਆਇਆ। ਦੂਜੀ ਲਿਆਂਦੀ ਵੀ ਕਿੱਡੀ ਸੋਹਣੀ ਲਿਆਂਦੀ, ਸਾਰੇ ਆਂਦੇ ਨੂੰਹ ਕਿੱਡੀ ਸੋਹਣੀ ਆਈ, ਨੂੰਹ ਕਿੱਡੀ ਸੋਹਣੀ ਆਈ। ਇਹਨੇ ਤੇ ਮੇਰਾ ਬੇੜਾ ਗਰਕ ਹੀ ਕਰ ਦਿੱਤਾ। ਜਦੋਂ ਆਂਦੇ ਆਪਣੀ ਔਲਾਦ ਨਹੀਂ ਚੰਗੀ ਤੇ ਕਿਸੇ ਨੂੰ ਕੀ ਕਹਿਣਾ। ਮੁੰਡੇ ਨੇ ਬਹੁਤ ਆਉਂਦੀ ਪਈ ਕਾਲੇ ਮੂੰਹ ਵਾਲੀ, ਹੁਣ ਫੇਰ ਆਉਂਦੀ ਛਣ ਛਣ ਕਰਦੀ ਕਾਲੇ ਮੂੰਹ ਵਾਲੀ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ। ਤੇ ਕੀ ਗੱਲ, ਮੈਂ ਘਰ ਨਹੀਂ ਸੀ ਆਉਣਾ? ਮੈਂ ਇੱਥੇ ਪੈਰੀ ਹੱਥ ਲਾਉਣਾ ਸੀ ਏਡੀ ਔਖੀ ਹੋ ਕੇ।
ਮੈਂ ਆਖਿਆ ਪੁੱਛ ਆਵਾਂ ਸਬਜ਼ੀ ਕੀ ਬਣਾਉਣੀ ਆ ਸਬਜ਼ੀ।
ਹੁਣ ਤੂੰ ਨਾ ਬਹੁਤਾ ਮੇਰੇ ਮੱਥੇ ਨਾ ਲੱਗਿਆ ਕਰ, ਮੈਂ ਤੈਨੂੰ ਪਹਿਲਾਂ ਹੀ ਇਹ ਗੱਲ ਕਹੀ ਆ। ਮੈਨੂੰ ਨੀ ਤੂੰ ਮਾਸਾ ਜਿੰਨੀ ਵੀ ਚੰਗੀ ਲੱਗਦੀ। ਨਹੀਂ ਕੀ ਥੋੜਿਆ ਸੀ ਤੇਰਾ ਇੱਥੇ ਇਸ ਘਰ ਚ ਆਉਣ ਖਣੋ ਹੈ? ਕਦੇ ਨਾ ਕਿਸੇ ਦੀ ਪੁ- ਸੁਣੀ ਨਾ ਗਿੱਜੀ ਨਾ ਕੋਈ ਗੱਲ ਨਾ ਬਾਤ। ਉਹੋ ਜਿਹਾ ਚਵਲ ਮੁੰਡਾ ਮੇਰਾ ਹੈ, ਜਿਹਨੇ ਬੇੜਾ ਹੀ ਗਰਕ ਕਰਕੇ ਰੱਖਤਾ, ਖੋਤਾ ਹੀ ਖੂਹ ਚ ਪਾ ਕੇ ਰੱਖ ਦਿੱਤਾ। ਆ ਕੀ ਤੇਰੇ ਮੂੰਹ ਤੇ ਅੰਤਰਾ ਗੰਦ ਨਿਕਲਿਆ ਵਾ ਹੈ? ਕੋਈ ਦਵਾਈ ਲੈਂਦੀ ਵੀ ਟ੍ਰੀਟਮੈਂਟ ਚੱਲੇ ਆ ਅੱਜ ਕੱਲ੍ਹ ਤਾਂ ਡਾਕਟਰ ਕਿਤੇ ਇੰਨੇ ਕਿਤੇ ਸਾਇੰਸ ਨੇ ਤਰੱਕੀ ਕਰ ਲਈ, ਤੂੰ ਗੱਲਾਂ ਹੀ ਛੱਡ ਦੇ। ਤੇ ਤੇਰੇ ਮੂੰਹ ਜਿਹੜਾ ਕੋਈ ਇਲਾਜ ਹੀ ਨਾ ਚੱਲਿਆ।
ਦਵਾਉਣ ਦੇ ਦਵਾਈ ਆਖਣ ਦਾ ਹੋ ਜਾਣਾ ਸਹੀ, ਦਵਾਉਣ ਦੇ ਦਵਾਈ ਜਾਂਦੇ ਸਹੀ।
ਦਵਾਈਆਂ ਤੈਨੂੰ ਕਿੱਥੋਂ ਦਵਾਉਂਦੇ? ਉਦੋਂ ਤੈਨੂੰ ਇਸ਼ਕ ਲੜਾਉਣ ਤੋਂ ਬਿਨਾਂ ਕੋਈ ਕੰਮ ਨਹੀਂ ਹੋਣਾ। ਉਦੋਂ ਤਾਂ ਮੁੰਡੇ ਨੂੰ ਫੋਨ ਦੇਣ ਵੀ ਤੇ ਰਾਤ ਵੀ, ਦੇਣ ਵੀ ਤੇ ਰਾਤ ਵੀ ਹੈ। ਉਹਨੂੰ ਕੰਜਰ ਨੂੰ ਰੋਟੀ ਖਾਣੀ ਭੁੱਲੀ ਸੀ। ਕੀ ਉਹਦੇ ਸਿਰ 'ਚ ਤੂੰ ਧੂੜਿਆ? ਕਿਹੜੇ ਸਿਆਣਿਆਂ ਦੇ ਜਾ ਜਾ ਉਹਨੂੰ ਆਪਣੇ ਵੱਸ 'ਚ ਤੂੰ ਕਰ ਲਿਆ?
ਤੇ ਉਹਨੇ ਹੀ ਆਖਿਆ ਮੰਮੀ ਜੀ, ਮੈਂ ਕਿਹੜਾ ਆਪੇ ਆ ਗਈ, ਉਹਨੇ ਆਪ ਲਿਆਂਦਾ ਤੇ ਮੈਂ ਆਈ।
ਆਪੇ ਨਾ ਨਾ ਤੂੰ ਤੇ ਆਖਿਆ ਹੀ ਨਹੀਂ ਹੈ। ਮਾਂ ਪਿਓ ਤੇਰੇ ਨਾਲ ਕੰਜਰ ਵਰਤਣ ਹੁਣ। ਅਗਲੇ ਆਂਦੇ ਚੰਗਾ ਸਗੋਂ ਦਫਾ ਕਰਕੇ ਤੇ ਸੁੱਟ ਦਿੱਤੀ। ਆਪੇ ਆਪੇ ਹਰੇਕ ਗੱਲ ਹੀ ਆਪੇ, ਜਿਹੜਾ ਕੰਮ ਆਪੇ। ਜ਼ਬਾਨ ਤੈਨੂੰ ਗਿੱਠ ਲੱਗੀ ਮੈਨੂੰ ਤੇ ਲੱਗਦਾ। ਜਾ ਜਾ ਕੇ ਕੰਮ ਕਰ ਜਾ ਕੇ, ਚੱਲ।
ਕੀ ਕੀ ਬਣਾਉਣਾ ਮੰਮੀ ਜੀ ਸਬਜ਼ੀ?
ਆ ਵੇ ਤੇਰੇ ਅੱਗੇ ਹੱਥ ਜੁੜੇ, ਤੇਰੇ ਹੱਥ ਦੀ ਤੇ ਮੈਂ ਕਦੀ ਸਬਜ਼ੀ ਨਾ ਖਾਵਾਂ ਹੈ। ਮੇਰੇ ਹਲਕ ਚੋਂ ਲੰਘਣੀ ਤੇਰੇ ਹੱਥ ਦੀ ਸਬਜ਼ੀ ਹੈ? ਪਹਿਲਾਂ ਵੇਖ ਆਪਣੇ ਹੱਥ ਵੇਖ ਤੇ ਆਪਣਾ ਮੂੰਹ ਵੇਖ। ਜਾ ਕੇ ਤੇ ਡੰਗਰਾਂ 'ਚ ਕੰਮ ਕਰ, ਗੋਹਾ ਸੁੱਟਣ ਵਾਲਾ, ਮੁੰਡੇ ਬਾਹਰ ਕੰਮ ਕਰਨ ਗਏ ਆ।
ਇਹ ਹੁਣ ਮੇਰੇ ਕੀ ਵੱਸ ਮੰਮੀ, ਇਹ ਮੇਰੇ ਕਿਹੜਾ ਵੱਸ
ਬਸ ਬੁੱਸ ਦੀ ਨੀ ਗੱਲ, ਚੱਲ ਰੋਟੀ ਦਾ ਆਪੇ ਵੇਖ ਲਾਂਗੇ। ਚੱਲ ਤੇ ਡੰਗਰਾਂ ਤੇਰੇ ਮੈਂ ਗੋਹਾ ਸਟਾਵਾਂ, ਚੱਲ।
ਤੇ ਮੇਰਾ ਤੇ ਚੂੜਾ ਮੰਮੀ ਨਵਾਂ ਮਹਿੰਦੀ ਲੱਗੀ ਤੇ ਮੇਰੀ ਮਹਿੰਦੀ
ਮੈਂ ਕੀ ਕਰਾਂ ਚੂੜੇ ਨੂੰ ਹੈ? ਚੂੜਾ ਨੀ ਤੇਰਾ ਲੱਥਾ, ਤੇਰਾ ਮੈਂ ਚੂੜਾ ਅੱਜ ਲਾਉਂਦੀ ਵੇਖੀ ਕਿੱਦਾਂ ਕੱਚੀ ਲੱਸੀ ਚ ਪਾ ਕੇ। ਆ ਇੱਧਰ ਤੁਰ। ਚੂੜਾ ਨੀ ਲੱਥਾ ਤੇਰਾ, ਤੈਨੂੰ ਚੂੜੇ ਪਾਉਣ ਦੇ ਸ਼ੌਂਕ ਸੀ ਨਾ, ਤੇਰੀਆਂ ਰੀਝਾਂ ਹੁਣ ਲੱਥ ਗਈਆਂ ਤੇਰੀਆਂ।
ਮੈਂ ਕਿੱਦਾਂ ਸੁੱਟੂੰਗੀ।
ਆ ਜਾ ਆ ਜਾ ਆ ਜਾ, ਕਰਾਵਾਂ ਕੰਮ ਤੇਰੇ ਕੋਲ। ਚੱਲ ਫੜ ਪੌੜਾ ਤੇ ਚੱਲ ਗੋਹਾ ਇਕੱਠਾ ਕਰ।
ਅਹ ਮੰਮੀ ਜੀ, ਮੈਂ ਗੋਹਾ ਸਾਰਾ ਸੁੱਟੂੰਗੀ।
ਚੱਲ ਚੱਲ, ਮੇਰੇ ਨਾਲ ਬਾਹਲੀਆਂ ਗੱਲਾਂ ਨਾ ਕਰ, ਮੈਂ ਗੁੱਤੋਂ ਫੜ ਕੇ ਤੇ ਉੱਥੇ ਸੁੱਟਣੀ ਗੋਹੇ 'ਚ। ਚੱਲ ਫੜ ਪੌੜਾ।
ਮੈਂ ਆਪੇ ਥੋੜੀ ਆਈ ਹਾਂ, ਮੇਰੇ ਤੇ ਹੱਥਾਂ ਦੀ ਮਹਿੰਦੀ ਚੂੜਾ ਵੀ ਮੇਰੇ ਤੇ ਰੀਝ ਵੀ ਨੀ ਪੂਰੀ ਹੋਈ।
ਆਪੇ ਆਈ ਆ। ਨਹੀਂ ਕੰਜਰ ਪਿਓ ਤੇਰਾ ਵਰਤਦਾ, ਤੇਰੀ ਮਾਂ ਵਰਤਦੀ, ਤੇਰੀ ਭੈਣ ਵਰਤਦੀ ਹੈ। ਕਿਸੇ ਨੇ ਪਿੱਛੇ ਭੌਂਕੇ ਨਹੀਂ ਵੇਖਿਆ, ਕਿਤੇ ਦੋ ਟਾਕੀਆਂ ਨਹੀਂ ਉਹਨਾਂ ਕੋਲੋਂ ਸਰੀਆਂ।
ਇਹ ਮੈਨੂੰ ਆਂਦੇ ਨਹੀਂ ਮੇਰੇ ਘਰ ਦੇ ਮੰਨ ਗਏ ਆ, ਮੈਂ ਇਹਨਾਂ ਦੇ ਕਹਿਣ ਤੇ।
ਉਹ ਤੇ ਆਪ ਇਸ ਕੰਮ ਤੋਂ ਖਿਲਾਫ ਸੀ, ਤੂੰ ਤੇ ਉਹਨਾਂ ਵਿਚਾਰਿਆਂ ਦੀ ਵੀ ਇੱਜ਼ਤ ਰੋਲ ਆਈ ਹੈ, ਮਾਪਿਆਂ ਦੀ ਵੀ ਪੱਤ ਨਾ ਰੱਖੀ।
ਮੈਨੂੰ ਕੀਤਾ ਕਹਿੰਦੇ ਨਹੀਂ, ਮੇਰਾ ਪਰਿਵਾਰ ਬਹੁਤ ਚੰਗਾ, ਮੈਂ ਇਹਨਾਂ ਦੇ ਕਹਿਣ ਤੇ ਆ ਗਈ।
ਚੰਗ ਪਰਿਵਾਰ ਚੰਗਾ ਵਾ। ਵੇਖੀਆਂ ਤੇਰੀਆਂ ਜਿਹੜੀਆਂ ਗੂੜੀਆਂ ਪ੍ਰੀਤਾਂ ਪਾਈਆਂ, ਜਿਵੇਂ ਨਾ ਨਾ ਕੱਢੀਆਂ ਤੇ ਤੂੰ ਮੈਨੂੰ ਤਾਂ ਆਖੀ। ਚੱਲ ਕਰ ਇਕੱਠਾ ਗੋਹਾ, ਮਿੰਟ ਮਾਰ।
ਹਮ।
ਅੱਜ ਨਾ ਭੌੜਾ ਫੜ, ਜੱਟਾਂ ਦੀ ਧੀ ਏ, ਤੈਨੂੰ ਕਿ ਇੰਨੀ ਵੀ ਨੀ ਅਕਲ ਹੈਗੀ ਵੀ ਜੱਟਾਂ ਦੇ ਘਰ ਧੀਆਂ ਦੇ ਕਿੱਦਾਂ ਕੰਮ ਹੁੰਦੇ ਆ। ਜਿਵੇਂ ਵੇਖ ਤੇ ਬਾਹਾਂ 'ਚ ਜਾਨ ਨਹੀਂ ਹੁੰਦੀ ਇਹਦੇ। ਤੇਰਾ ਚੂੜਾ ਜਿਹਾ ਲੱਥਣਾ ਚਾਹੀਦਾ ਸ਼ਾਮਾਂ ਨੂੰ, ਮੈਂ ਤੈਨੂੰ ਦੱਸ ਦਿੱਤਾ ਈ।
ਅੱਜ ਮੰਮੀ ਤੇ ਮੈਂ ਹਜੇ ਕੱਲ ਪਾ ਕੇ ਆਈ ਆ, ਥੋੜਾ ਟਾਈਮ ਰਹਿਣ ਦੋ।
ਪਾ ਕੇ ਆਈ ਤੂੰ ਕੱਲ, ਮੰਮੀ ਨੂੰ ਪੁੱਛ ਕੇ ਪਾ ਕੇ ਆਈ ਆ ਵੀ ਜਾਂ ਮੈਨੂੰ ਪੁੱਛ ਕੇ ਪਾ ਕੇ?
ਮੇਰੀ ਤੇ ਰੀਝ ਵੀ ਨਹੀਂ ਪੂਰੀ ਹੋਈ।
ਮੈਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਚਵਲ ਤੈਨੂੰ ਵਿਆਹ ਕੇ ਤੇ ਬੂਹੇ ਅੱਗੇ ਲਿਆ ਕੇ ਖਲਾਰਤਾ ਕੰਜਰ ਨੇ।
ਹਮ।
ਚੱਲ ਚੱਲ ਲਿਆ ਬਾਲਟਾ ਤੇ ਸੁੱਟ ਗੋਹਾ, ਹੱਥਾਂ ਨਾਲ ਪਾ, ਨਾਲੇ ਬੌੜੇ ਨਾਲ ਹੀ ਪਾਣਾ ਤੇਰੇ ਕੋਲੋਂ।
ਕਿੱਥੇ
ਬਾਲਟਾ ਲਿਆ ਬਾਲਟਾ।
ਕਿੱਥੇ ਮੰਮੀ ਜੀ ਬਾਲਟਾ?
ਲੈ ਹੁਣ ਮੰਮੀ ਤੇਰੇ ਕੁੱਛੜ ਨਾ ਚੁੱਕ ਕੇ ਤੈਨੂੰ ਬਾਲਟਾ ਫੜਾਵੇ, ਉੱਥੋਂ ਵੇਖ ਕਿਤੇ ਅੱਖਾਂ ਵਾ ਕਿ ਕੀ ਆ ਤੇਰੇ ਕੋਲ ਡੋਡੇ ਆ ਵੀ ਤੈਨੂੰ ਦਿਸਦਾ ਵੀ ਨਹੀਂ ਹੁਣ।
ਇੱਥੇ ਰੱਖ।
ਹੁਣ ਤੇਰਾ ਕੀ, ਹੁਣ ਤੇਰੇ ਮੁੰਡੇ ਨੇ ਇਹੋ ਜਿਹੇ ਵਿਆਹੁਣ ਕੋਲੋਂ ਥੁੜਿਆ। ਉਹ ਤੇਰੀਆਂ ਪੇੜ ਤੇਰੇ ਇਸ ਮੁਲਕ ਤੇ ਕੁੜੀਆਂ ਮਰ ਗਈਆਂ ਸੀ, ਇਹਨੂੰ ਲੈ ਆਇਆ। ਸਾਰੀ ਉਮਰ ਦਾ ਕਲੰਕ ਲਾ ਲਿਆ ਆਪ ਨੂੰ ਵੀ, ਨਾਲੇ ਮੈਨੂੰ ਲਾਤਾ। ਅਗਲੇ ਆਖਣਗੇ ਨੂੰਹ ਇਹਦੀ ਤੇ ਐ ਬਣੀ ਜਾਉ। ਤੇ ਸਿਆਣਿਆਂ ਨੇ ਸੱਚ ਹੀ ਕਿਹਾ ਨਾ, ਇਹ ਤੇ ਚੰਗਾ ਜੀ ਤੇ ਸੋਹਣਾ ਲੱਗਦਾ, ਮਾੜਾ ਇਹ ਤੇ ਸੂਰਜ ਨੂੰ ਗ੍ਰਹਿਣ ਲੱਗਣ ਵਾਲੀ ਗੱਲ ਕਰ ਦਿੱਤੀ ਤੇ ਲਾ ਲਿਆ ਮੁੰਡੇ ਨੇ ਆਪਣੇ ਆਪ ਨੂੰ ਗ੍ਰਹਿਣ। ਵੇਖੀ ਸਾਰੀ ਉਮਰ ਇਹਦੇ ਨਾਲ ਚਮਕਦਾ ਰਹੂਗਾ ਹੁਣ, ਵੇਖੀ ਚੱਲਿਓ। ਨਾ ਨਾ ਪੱਟਾਂ ਤੇ ਹੱਥ ਮਾਰ ਮਾਰ ਰੋਇਆ ਮਰ ਜਾਣਾ ਤੇ ਫੇਰ ਆਖੀ ਜਿਹੜੇ ਨੇ ਗੰਦ ਪਾਇਆ। ਇਹਦਾ ਮੈਂ ਹੀ ਇਸ਼ਕ ਲਾਉਂਦੀ ਕਿੱਦਾਂ ਜਿਹੜਾ ਇਹ ਪ੍ਰੀਤਾਂ। ਮੈਂ ਆਖਣਾ ਦਿਨ ਪਰ ਰਾਤ ਫੋਨ ਆਉਂਦੇ, ਕੀ ਆਉਂਦੇ, ਮੈਨੂੰ ਨੀ ਪਤਾ ਵੀ ਇਸ ਗਾਤ ਦੇ ਆਉਂਦੇ ਆ। ਹਾਏ ਹਾਏ ਵੇਖੋ ਨੀ ਆ ਖੁੱਤ ਗਿਆ ਬਾਲਟਾ ਹੈ।
ਕਿੱਥੇ ਫਿਰ ਮੰਮੀ ਜੀ? ਮੈਨੂੰ ਬਾਲਟਾ ਲੱਭਣ ਨਹੀਂ ਦਿਆ।
ਆ ਕੜਾਈ ਹੈ ਜਿਹਦੇ ਨਾਲ ਵੰਡ ਪਾਉਂਦੇ ਆ ਮੁੰਡੇ। ਮੈਨੂੰ ਤਾਂ ਇੰਨਾ ਗੁੱਸਾ ਚੜਦਾ, ਮਾਰ ਮਾਰ ਚਪੇੜਾਂ ਤੇ ਤੇਰਾ ਮੂੰਹ ਡਾਣਾ ਤੇ ਇੱਥੇ ਗੋਹੇ 'ਚ ਹੀ ਨੱਪਦਾ।
ਮੈਨੂੰ ਦੱਸੋ ਕੀ ਪਤਾ ਜੇ ਮੈਂ ਕੱਲ ਆਈ ਵਿਆਹੀ।
ਫੜ ਫੜ ਬਾਲਟਾ, ਤੈਨੂੰ ਬਾਲਟੇ ਦਾ ਵੀ ਨੀ ਪਤਾ ਲੱਗਦਾ।
ਐਡਾ ਵੱਡਾ ਬਾਲਟਾ ਮੰਮੀ ਮੈਂ ਚੁੱਕੂ ਗੋਹੇ ਦਾ ਭਰ ਕੇ? ਵੱਡਾ ਬਾਲਟਾ ਮੰਮੀ ਮੈਂ ਗੋਹੇ ਦਾ ਭਰ ਭਰ ਚੁੱਕੂੰਗੀ?
ਬਾਲਟਾ ਨੀ ਨਾ ਚੁੱਕਿਆ ਜਾਂਦਾ ਤੇ ਬੁੱਕ 'ਚ ਪਾ ਪਾ ਤੇ ਰੂੜੀ ਤੇ ਲੈ ਜਾ, ਨਾਲੇ ਸੌਖਾ ਸੁੱਟਿਆ ਜਾਊ, ਨਾਲੇ ਤੇਰੀ ਲੱਤਾਂ ਦੀ ਕਰਸ- ਕਸਰਤ ਹੋ ਜਾਊਗੀ।
ਹਾਂ ਤੇ ਮੰਮੀ ਗੋਹਾ ਹੀ ਕਿੰਨੇ ਦਿਨਾਂ ਦਾ ਲੱਗਦਾ, ਮੈਂ ਕਿੱਦਾਂ ਸਾਰਾ ਚੁੱਕੂੰਗੀ?
ਨਹੀਂ ਅੱਛਾ ਪਹਿਲਾਂ ਮੈਨੂੰ ਇਹ ਦੱਸ, ਇਸ਼ਕ ਲੜਾਉਣੇ ਸਿੱਖ ਛੱਡੇ ਹੈ? ਉਹਦੇ ਤੋਂ ਬਿਨਾ ਕੋਈ ਕੰਮ ਨਾ ਤੈਨੂੰ ਆਇਆ। ਜੇ ਮੈਂ ਚੌਂਕੇ ਦਾ ਕਹਿੰਨੀ ਆ, ਮੰਮੀ ਜੀ ਮੈਨੂੰ ਆ ਵੀ ਨਹੀਂ ਆਉਂਦਾ, ਮੰਮੀ ਜੀ ਮੈਨੂੰ ਆ ਵੀ ਨਹੀਂ ਆਉਂਦਾ, ਬਸ ਫੋਨ ਤੇ ਗੱਲਾਂ ਕਰਨੀਆਂ ਹੀ ਆਉਂਦੀਆਂ ਸੀ। ਨਾ ਮੁੰਡੇ ਨੂੰ ਤੂੰ ਦਿਨੇ ਚੈਨ ਦਿਨਾ, ਰਾਤ ਨੂੰ ਬਾਰਾਂ ਬਾਰਾਂ ਇੱਕ ਵਜੇ ਤੱਕ ਮੁੰਡਾ ਗੱਲਾਂ ਕਰਦਾ ਰਹਿੰਦਾ ਹੁੰਦਾ ਫੋਨ ਤੇ। ਜੇ ਮੈਂ ਉਹਨੂੰ ਕੰਜਰ ਨੂੰ ਪੁੱਛਣਾ ਤਾਂ ਆਖਣਾ ਮੇਰੇ ਬੇਲੀ ਬੇਲੀ, ਮੈਨੂੰ ਤਾਂ ਪਤਾ ਸੀ ਵੀ ਅੱਧੀ ਰਾਤ ਕਿਹੜੇ ਬੇਲੀ ਫੋਨ ਕਰਦੇ ਹੈਂ। ਤੂੰ ਤੇ ਨਰਕ ਪਾ ਕੇ ਸੁੱਟ ਦਿੱਤਾ। ਚੱਲ ਗੋਹਾ ਇਹਨੂੰ ਕਰ ਲਾ ਤਾਂ ਐਡੀ ਨੀ ਤੂੰ ਸੋਹਣੀ ਵੀ ਤੂੰ ਕਿਤੇ ਤੂੰ ਆਇਆ ਵੀ ਤੇਰੀ ਨਜ਼ਰ ਨਾ ਲੱਗ ਜੇ ਕਿਤੇ ਉਹ ਤੇਰੇ ਕਾਲੇ ਕਲੀਟੀ ਜੀ ਨੂੰ। ਚੱਲ ਪਾ ਗੋਹਾ, ਮਿੰਟ ਮਾਰ। ਵੇਖੀ ਐ ਬਹਿੰਦੀ ਚੱਜ ਨਾ ਬਹਿ ਜਾ।
ਵੇ ਗੋਹਾ ਦੁਖਦਾ ਕਿ ਤੂੰ ਦੁਖਦੀ ਕਿ ਹੱਥ ਦੁਖਦੇ ਆ?
ਮੰਮੀ ਮੇਰਾ ਚੂੜਾ ਖਰਾਬ ਹੋਈ ਜਾਂਦਾ ਮੈਂ ਸਾਰਾ।
ਚੱਲ ਜਾ ਪਾ ਚੂੜਾ ਲੱਥ ਜੂ, ਕੋਈ ਨਹੀਂ ਲਾਉਣਾ ਹੀ ਅੱਜ ਚੂੜਾ।
ਅਜੇ ਤੇ ਮੇਰੀ ਰੀਝ ਵੀ ਨਹੀਂ ਲੱਥੀ, ਅਜੇ ਮੈਂ ਕੱਲ ਪਾ ਕੇ ਆਈ ਆ ਵੀ ਨਵਾਂ ਚੂੜਾ।
ਤੇਰੀਆਂ ਰੀਝਾਂ ਮੈਂ ਲਾਉਂ, ਵੇਖੀ ਲਾਉਂਦੀ ਕਿੱਦਾਂ। ਆਖੀ ਆ ਜੇ ਤੂੰ ਇੱਥੋਂ ਨਿਕਲੀ ਨਾ ਤੇ ਤੂੰ ਮੈਨੂੰ ਤਾਂ ਆਖੀ।
ਬਸ ਮੈਂ ਕਿਹੜਾ ਆਖਿਆ ਸੀ, ਮੈਨੂੰ ਕਿੱਥੇ ਫਸਾਤਾ। ਆਂਦੇ ਸੀ ਮੇਰੀ ਮੰਮੀ ਮੰਨ ਗਈ, ਸਾਰਾ ਪਰਿਵਾਰ ਮੰਨ ਗਿਆ, ਤੈਨੂੰ ਕੁਛ ਨਹੀਂ ਆ।
ਮੰਮੀ ਮੰਨ ਗਈ। ਨਹੀਂ ਮੰਮੀ ਨਾਲ ਤੇ ਗੱਲ ਵੀ ਨਾ ਕੀਤੀ ਕੰਜਰ ਨੇ, ਮੈਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਚਲਾ ਕਰਾ ਕੇ ਤੇ ਆ ਹੀ ਗਿਆ।
ਹੁਣ ਮੈਨੂੰ ਕੀ ਕਹੇ ਮੰਮੀ, ਮੈਨੂੰ ਤੇ ਆਂਦਾ।
ਤੈਨੂੰ ਵੇਖੀ ਮੈਂ ਮੱਤ ਦਿੰਦੀ ਕਿੱਦਾਂ, ਤੂੰ ਮਹੀਨੇ 'ਚ ਨਾ ਇੱਥੋਂ ਗਈ ਤੇ ਤੂੰ ਮੈਨੂੰ ਤਾਂ ਆਖੀ।
ਹਾਏ ਮੰਮੀ ਹੁਣ ਤੁਸੀਂ ਮੈਨੂੰ ਕੱਢ ਦੋਗੇ? ਤੁਸੀਂ ਤੇ ਮੈਨੂੰ ਆਖਿਆ ਕੰਮ ਕਰ, ਮੈਂ ਤਾਂ ਗੋਹਾ ਵੀ ਸੁੱਟਣ ਲੱਗ ਪਈ।
ਸੁੱਟ ਸੁੱਟ ਪਾ ਪਾ ਛੇਤੀ ਕਰ।
ਮੈਂ ਕਿੱਥੇ ਜਾਊਂਗੀ? ਮੈਂ ਤਾਂ ਹੁਣ ਅੱਗੇ ਪਿੱਛੇ ਵੀ ਨਹੀਂ ਜਾ ਸਕਦੀ।
ਹਜੇ ਇੱਕ ਬਾਲਟਾ ਨੀ ਸੁੱਟਿਆ ਤੇ ਇੰਨੇ ਡੰਗਰਾਂ ਦਾ ਗੋਹਾ ਕਿੱਦਾਂ ਸੁੱਟਣਾ ਵਾ?
ਮੈਂ ਕਿੱਥੇ ਜਾਊਂਗੀ ਹੁਣ?
ਢੱਠੇ ਖੂਹ 'ਚ ਜਾਵੀਂ, ਉੱਥੇ ਖੂਹ ਖਾ ਹੋਣਾ ਕਿਤੇ ਨਹਿਰ 'ਚ ਛਾਲ ਮਾਰਦੀ, ਹੋਰ ਕਿੱਥੇ ਜਾਣਾ ਈ?
ਉਦੋਂ ਮੈਨੂੰ ਆਂਦੇ ਮੇਰਾ ਸਾਰਾ ਪਰਿਵਾਰ ਬੜਾ ਚੰਗਾ ਮੰਨ ਗਿਆ।
ਪਹਿਲਾਂ ਮੈਨੂੰ ਦੱਸ ਨੀ ਤੂੰ ਇੱਧਰ ਦੱਸ ਪਹਿਲਾਂ ਖੱਚੇ ਇੱਧਰ ਹੈ ਨੀ। ਮੈਂ ਤੈਨੂੰ ਇੱਕ ਗੱਲ ਪੁੱਛਾਂ, ਤੈਨੂੰ ਇਹ ਮਿਲਿਆ ਕਿੱਥੇ ਸੀਗਾ ਇਹ?
ਇਹ ਮੈਂ ਸਕੂਲ
ਤੂੰ ਕਿੱਥੇ ਮਿਲੀ? ਕਿਹੜੀ ਘੜੀ ਸੀ ਕਲੈਣੀ ਜਿੱਥੇ ਤੂੰ ਮਿਲੀ ਐ ਇਹਨੂੰ? ਦੱਸ ਮੈਨੂੰ ਅੱਜ।
ਸਕੂਲ ਪੜ੍ਹਦੀ ਹਾਂ ਮੰਮੀ।
ਤੇ ਫਿਰ ਕੀ ਤੇ ਤੈਨੂੰ ਇਹਨੇ ਕਿਹਾ ਕਿ ਤੂੰ ਇਹਨੂੰ ਕਿਹਾ?
ਇਹਨੇ ਮੈਨੂੰ ਕਿਹਾ, ਮੈਂ ਤਾਂ ਬੜਾ ਨਾ ਨਾ
ਜਾ ਨੀ ਜਾ ਚਾਤਰ ਵੱਡੀ, ਇਹਨੇ ਤੈਨੂੰ ਕਿਹਾ। ਕਿਤੇ ਸੋਹਣਾ ਲੀੜਾ ਲੱਤਾ ਪਾ ਕੇ ਜਾਂਦਾ, ਬਣ ਫੱਬ ਕੇ ਜਾਂਦਾ, ਸੋਹਣਾ ਮੇਰਾ ਮੁੰਡਾ, ਵੇਖ ਕੇ ਮਰ ਗਈ ਹੋਵੇਂਗੀ ਵੀ ਤਗੜੇ ਘਰ ਦਾ ਵਾ ਤੇ ਫਸਾਉਣੀ ਇਹਨੂੰ ਹੈ ਐਸ਼ ਕਰੂੰਗੀ।
ਮੈਂ ਤੇ ਬੜਾ ਆਖਿਆ ਮੰਮੀ ਮੈਂ ਤੇਰੇ ਲਾਇਕ ਨਹੀਂ।
ਤੇ ਤੈਨੂੰ ਤੇ ਮੈਂ ਐਸੇ ਪਲੰਗ ਤੇ ਬਹਾਊ ਨਾ, ਤੂੰ ਵੇਖੀ ਯਾਦ ਪਈ ਰੱਖੇਂਗੀ। ਹੁਣ ਮੇਰੇ ਮੁੰਡੇ ਨੂੰ ਨਾ ਲੀਕਾਂ ਲਾ।
ਮੇਰੇ ਕੀ ਬਸ ਮੰਮੀ ਮੈਂ ਮੈਂ ਤੇ ਬੜੀ ਨਾ ਨਾ ਕੀਤੀ ਵੀ ਨਹੀਂ ਨਹੀਂ, ਤੇ ਮੇਰੇ ਆਖੇ ਨੀ। ਮੈਂ ਕਿਹਾ ਵੀ ਨਹੀਂ ਮੈਂ ਤੁਹਾਡੇ ਪਰਿਵਾਰ ਦੇ ਲਾਇਕ ਨਹੀਂ।
ਆਹੋ ਕੇ ਉਹਨੂੰ ਤੇਰੇ ਵਰਗੀ ਹੂਰ ਪਰੀ ਕਿਤੇ ਲੱਭਣੀ ਸੀ ਨਾ ਕੀਤੀ ਤੂੰ। ਚੱਲ ਚੱਲ ਸੁੱਟ ਮਿੰਟ ਮਾਰਾ, ਇੱਕ ਬਾਲਟਾ ਨਹੀਂ ਭਰਿਆ। ਤੈਨੂੰ ਮੈਂ ਸਕੂਲ ਕਹਿੰਦੇ ਨਾ ਪੜ੍ਹੀ ਨਾ ਕੀਤੀ, ਪਤਾ ਨੀ ਕਿੰਨੀਆਂ ਪੜ੍ਹੀ ਆਂ?
ਚੁਕਾ ਦੋ। ਪਲੱਸ ਟੂ ਕੀਤੀ।
ਬੱਲੇ ਪਲੱਸ ਟੂ, ਸ਼ਕਲ ਤਾਂ ਨਹੀਂ ਪਲੱਸ ਟੂ ਵਾਲੀ ਹੈਗੀ।
ਮੰਮੀ
ਚੁੱਕ ਚੁੱਕ, ਕੋਈ ਨੀ ਗੋਲੀ ਵੱਜੀ, ਲਿੱਸੀ ਮਾੜੀ ਨੀ ਗੀ। ਲੈ ਮਾਰ ਕੇ ਲੱਤ ਤੇ ਪਿਛਾਂਹ ਸੁੱਟਾਂ ਇਹਨੂੰ ਮੈਂ।
ਚੁੱਕਿਆ ਨੀ ਜਾਂਦਾ, ਚੁਕਾ ਦੋ ਭਾਰਾ ਵਾ।
ਚੱਲ
ਹੁਣ ਪਤਾ ਨਹੀਂ ਆਪ ਕਿੱਥੇ ਚਲਾ ਗਿਆ, ਮੈਨੂੰ ਲਿਆ ਕੇ ਤੇ ਮੇਰੇ ਤੋਂ ਗੋਹਾ ਸਟਾਉਣ ਦਾ।
ਤੂੰ ਤੂੰ ਤੇ ਵੇਖੀ ਲੇਖੇ ਦਿੰਦੀ ਕਿਵੇਂ, ਤੇਰੇ ਮੈਂ ਨਾ ਕੱਢੇ ਤੇ ਤੂੰ ਤਾਂ ਆਖੀ।
ਹਾਂ। ਮੈਨੂੰ
ਜਾਂਦੀ ਵੇ ਜਿਵੇਂ ਪੈਰਾਂ 'ਚ ਕੰਡੇ ਖੁੱਬੇ ਹੁੰਦੇ ਇਹਦੇ। ਸਕਾਤ ਰੱਖੀ ਸੀ ਕਰਮਾਂ ਵਾਲੀ। ਤੁਰਿਆ ਤੁਰਿਆ ਤੁਰਦੀ ਤੈਂ ਜਿਵੇਂ ਕਾਥੀਆਂ ਪਾਥੀਆਂ ਤੇ ਕਾਂ ਤੁਰਦਾ ਹੈ। ਇੱਕ ਬਾਲਟਾ ਸੁੱਟਣ ਲੱਗੀ ਨੇ ਇੰਨਾ ਚਿਰ ਲਾਤਾ ਤੇ ਆਹ ਕਿਹੜੇ ਵੇਲੇ ਸੁੱਟਣਾ ਇੰਨਾ?
ਦੂਰ ਹੀ ਬੜਾ ਜਾਣਾ ਪੈਂਦਾ ਮੰਮੀ, ਮੈਂ ਥੱਕ ਗਈ, ਮੈਂ ਤੇ ਕਦੀ ਏਦਾਂ ਦਾ ਕੰਮ ਇੰਨਾ ਕੀਤਾ ਨਹੀਂ।
ਬੱਲੇ ਪੈਰ ਨਾ ਲਾਦਾ ਤੇਰੇ ਪੈਰਾਂ ਥੱਲੇ।
ਕਹੀਂ ਏਦਾਂ ਜ਼ਰੂਰ ਮੇਰਾ ਮੂੰਹ ਜ਼ਰੂਰ ਏਦਾਂ, ਮੈਂ ਏਦਾਂ ਦਾ ਕੰਮ ਕਦੀ ਨਹੀਂ ਕੀਤਾ, ਮੇਰੇ ਮੂੰਹ ਤੇ ਤਿਣ।
ਇੱਥੇ ਰੱਖ ਆਇਆ ਕਰਕੇ, ਨਾਲੇ ਤੈਨੂੰ ਪਤਾ ਲੱਗੂ। ਚੱਲ
ਮੰਮੀ ਬਾਹਰ ਬੰਦੇ, ਮੈਂ ਤਾਂ ਐ ਕਰਦੀ ਆਂ।
ਬੰਦੇ ਕੋਈ ਨਹੀਂ ਬੰਦੇ ਖਾਣ ਹੀ ਚੱਲੇ, ਉਹਨਾਂ ਤੈਨੂੰ ਕਿੱਥੋਂ ਵੇਖਣਾ, ਤੈਨੂੰ ਤਾਂ ਵੇਖ ਕੇ ਪਾਸੇ ਲੰਘ ਜਾਣਗੇ ਵੀ ਆਹ ਕੀ ਅੰਤਰਾ ਜਨੌਰ ਲਏ ਆਏ। ਬੰਦੇ ਤੈਨੂੰ ਵੇਖਣ ਲੱਗੇ ਆ ਕਿ ਬੰਦੇ।
ਨਾਲੇ ਮੈਂ ਤੈਨੂੰ ਦੱਸ ਦਿੱਤਾ ਹੀ, ਮੈਂ ਅੱਜ ਕੰਮ ਤੈਨੂੰ ਦੱਸਤਾ ਹੀ, ਰੋਜ਼ ਐਵੇਂ ਕਰਿਆ ਕਰਨਾ ਈ, ਮੈਂ ਨਹੀਂ ਰੋਜ਼ ਤੇਰੇ ਕੋਲ ਖਲੋਇਆ ਕਰਨਾ।
ਸਾਰਾ ਗੋਹਾ ਮੈਂ ਹੀ ਰੋਜ਼ ਸੁੱਟਿਆ ਕਰੂੰਗੀ?
ਹਾਂ, ਤੂੰ ਸੁੱਟਿਆ ਕਰਨਾ।
ਤੇ ਇੰਨਾ ਗੋਹਾ ਮੈਂ ਕਿੱਦਾਂ ਸੁੱਟਿਆ ਕਰੂੰਗੀ?
ਰੋਟੀ ਮੇਰੀ ਆਪੇ ਹੁਣ ਦੂਜੀ ਨੂੰਹ ਬਣਾ ਦਊਗੀ ਮੇਰੀ, ਉਹਨੇ ਬਣਾ ਲਿਆ ਕਰਨੀ ਰੋਟੀ। ਛੇਤੀ ਕਰ ਛੇਤੀ, ਮੈਂ ਚੱਲੀ ਘਰ ਤੇ ਸਾਰਾ ਗੋਹਾ ਸੁੱਟ ਕੇ ਮਾਂਜਾ ਮਾਰ ਕੇ ਤੇ ਫੇਰ ਆਉਣਾ ਈ।
ਗੋਹਾ ਹੀ ਬੜਾ ਮੰਮੀ, ਮੈਂ ਕਿੱਦਾਂ ਸਾਰਾ ਇਕੱਲੀ ਸੁੱਟ ਲੂੰਗੀ?
ਚੱਲ ਇੱਥੇ ਤੈਨੂੰ ਮੈਂ ਮਾਂਜਾ ਫੜਾਵਾਂ, ਖਲੋ ਜਾ ਇੱਕ ਮਿੰਟ।
ਮੈਂ ਕੀ ਕਰਾਂ? ਮੈਨੂੰ ਆਂਦੇ ਮੇਰੀ ਬੜੀ ਚੰਗੀ ਆ, ਸਾਰੇ ਪਰਿਵਾਰ ਮੇਰਾ ਬੜਾ ਚੰਗਾ, ਤੈਨੂੰ ਖੁਸ਼ ਰੱਖੂ। ਮੈਂ ਆਪਣਾ ਪਰਿਵਾਰ ਵੀ ਛੱਡ ਆਈ ਇਹਦੇ ਮਗਰ ਲੱਗ ਕੇ ਸਾਰਾ।
ਆ ਫੜ ਮਾਂਜਾ ਮਾਰ ਆਹ ਉਹ ਕੱਟੀ ਤੋਂ ਲੱਗ ਮਾਂਜਾ ਮਾਰ ਤੇ ਮੈਨੂੰ ਮਾਰ ਕੇ ਵਿਖਾ ਕਿੱਦਾਂ ਮਾਰਨਾ, ਤੇ ਮੁੜ ਕੇ ਫਿਰ ਉਵੇਂ ਮਾਰੀ ਤੇ ਮੈਂ ਚੱਲੀ ਘਰ।
ਮੈਂ ਕਦੀ ਆਪਣੇ ਪਿੰਡ ਐਵੇਂ ਦਾ ਕੰਮ ਨਹੀਂ ਕੀਤਾ।
ਮਾਰ ਮਾਰ, ਛੇਤੀ ਕਰ। ਨਾਲੇ ਮੁੰਡਿਆਂ ਨੂੰ ਸੁੱਖ ਹੋ ਜਾਊਗਾ, ਵਿਚਾਰੇ ਆਪ ਗੋਹਾ ਸੁੱਟਦੇ ਰਹਿੰਦੇ। ਚੱਜ ਨਾਲ ਮਾਰ, ਹੱਥਾਂ ਨੂੰ ਪੀੜ ਨਹੀਂ ਹੋਈ।
ਉਧਰੋਂ ਵਾ ਪੈਂਦੀ ਮੰਮੀ ਐ ਨੀ ਲੱਭਦਾ।
ਵਾਹ ਪੈਂਦੀ ਇੱਥੇ। ਨੀ ਨੀ ਸਗਾਤੇ ਨੀ, ਏਦਾਂ ਮਾਂਜਾ ਮਾਰੀਦਾ ਨੀ ਐਵੇਂ। ਇੱਧਰ ਵੇਖ, ਪਤਾ ਲੱਗ ਜੇ ਫਰਸ਼ ਚਮਕਣ ਡਈ। ਆਹ ਕੀ ਹੋਇਆ? ਚੱਲ ਮਾਰ ਚੱਜ ਨਾਲ ਇਹਨੂੰ। ਮੇਰੇ ਓਹੋ ਹੱਥ ਲਿਬੜ ਗਏ ਸਾਰੇ। ਕਿਤੇ ਇਹਨੂੰ ਸਿਖਾਉਣਾ ਵੀ ਕਿਤੇ ਸੌਖਾ ਹੀ ਪਿਆ। ਤੇ ਸ਼ਾਮਾਂ ਨੂੰ ਇੱਕ ਬੱਚਾ ਪਾਣੀ ਕੱਢ ਕੇ ਤੇ ਸਾਰਾ ਸਾਫ਼ ਕਰਨਾ ਈ, ਡੰਗਰਾਂ ਨੇ ਪਾਣੀ ਪੀਣਾ ਈ।
ਆ ਵੀ ਮੰਮੀ ਸਾਰਾ ਬਾਹਰ ਰੂੜੀ ਤੇ ਸੁੱਟ ਕੇ ਆਵਾਂ?
ਹਾਂ, ਰੂੜੀ ਤੇ ਸੁੱਟਣਾ, ਮਾਂਜਾ ਮਾਰ ਕੇ ਬਥੇਰਾ ਜੇ ਨਿਕਲ ਆਉਣਾ ਵਾ। ਤੇ ਉਹ ਜਿਹੜੀਆਂ ਢੇਰੀਆਂ ਲੱਗੀਆਂ ਇਕੱਠਾ ਕਰਕੇ ਉਹਦੇ ਨਾਲ ਹੀ ਲਾ ਦੇ ਤੇ ਮੁੜ ਕੇ ਰੂੜੀ ਤੇ ਮਾਰਾਂਗੇ ਚਲਾ ਕੇ।
ਮੈਨੂੰ ਤੇ ਭੁੱਖ ਲੱਗੀ ਸੀ ਮੰਮੀ, ਮੈਂ ਅਜੇ ਰੋਟੀ ਵੀ ਨਹੀਂ ਖਾਧੀ, ਮੈਨੂੰ ਭੁੱਖ।
ਤੇ ਲੰਗਰ ਤੇ ਪੱਕਾ ਨਹੀਂ ਹੁਣ, ਮੈਂ ਉਹਨੂੰ ਕਹਿ ਕੇ ਆਉਣੀ ਵੀ ਰੋਟੀ ਤੂੰ ਬਣਾ। ਮੈਂ ਚੱਲੀ ਇਹਨੂੰ ਕਹਿਣ, ਸਾਰਾ ਕਰਕੇ ਆਵੀਂ।
ਆਹ ਬਾਲਟਾ ਪਹਿਲਾਂ ਮੈਨੂੰ ਚੁਕਾ ਜਾਓ, ਮੇਰੇ ਤੋਂ ਫੇਰ ਕੱਲੀ ਕੋਈ ਪਰ ਜ਼ਿਆਦਾ ਲਿਆ, ਮੇਰੇ ਤੋਂ ਕੱਲੀ ਕੋਲ ਚੁੱਕਿਆ ਜਾਣਾ।
ਫਿਰ ਬਾਕੀ ਕਿੱਦਾਂ ਸੁੱਟੇਂਗੀ? ਮੈਂ ਤਾਂ ਚੱਲੀ ਘਰ ਨੂੰ ਤਾਂ ਲੱਗੀ ਲ
ਮੈਂ ਥੋੜਾ ਥੋੜਾ ਪਾ ਕੇ ਸੁੱਟ ਲੂੰਗੀ। ਆਹ ਚੁਕਾ ਦਿਓ।
ਆਹ ਬੜਾ ਮਾਣ ਪਾਇਆ ਹੈ, ਦੋ ਪਾਥੀਆਂ ਨਹੀਂ ਆਹ ਜਾ ਪਾਥ ਪੱਥ ਕੇ ਵੇਖ, ਦੋ ਪਾਥੀਆਂ ਦਾ ਗੋਹਾ ਹੀ।
ਮੈਂ ਕਦੀ ਚੁੱਕਿਆ ਨੀ ਮੰਮੀ, ਮੈਨੂੰ ਨਹੀਂ ਪਤਾ। ਮੈਂ ਤਾਂ ਚੁੱਕਿਆ ਨਹੀਂ ਜਾਣਾ।
ਬਹਾਨੇ ਜੇ ਬਣਾਉਂਦੀ ਰਹਿੰਦੀ ਆ। ਚੱਲ
ਮੈਂ ਮੰਮੀ ਸ਼ਾਮਾਂ ਨੂੰ ਸੁੱਟ ਲੂੰ, ਹੁਣ ਧੁੱਪ ਬੜੀ ਆ, ਸ਼ਾਮਾਂ ਨੂੰ ਕਰ ਲੂੰਗੀ।
ਮੈਂ ਚੱਲੀ ਘਰ ਹੁਣ। ਕਿਤੇ ਨੀ ਤੂੰ ਕਾ- ਗੋਰੀ ਚਿੱਟੀ ਕਾਲੀ ਹੋ ਚੱਲੀ ਤੂੰ। ਏਦੋਂ ਬਾਅਦ ਹੁਣ ਸੂਰਜ ਨੇ ਤੈਨੂੰ ਕੀ ਕਹਿਣਾ।
ਕੀ ਕਰਾਂ ਹੁਣ? ਮੇਰੀ ਜਾਨ ਆ ਪਤਾ ਨੀ ਹੁਣ ਕਿੱਥੇ ਚਲਾ ਗਿਆ।